ਲਓ ਜੀ ਦੋਸਤੋ, ਚੈੱਕ ਕਰੋ, ਲਾਈਟ ਸ਼ਾਈਟ ਲਾਤੀ ਆਪਾਂ। ਸਿਰਫ ਹੁਣ ਰਹਿ ਗਿਆ ਜਾਲ ਦਾ ਪੇਂਟ ਕਰਨਾ, ਉਹ ਵੀ ਕਰਾਂਗੇ। ਮਾਹੌਲ ਬਹੁਤ ਵਧੀਆ ਬਣਿਆ ਹੋਇਆ। ਆਹ ਪਿਜਨਸ ਦੇ ਬਹਿਣ ਵਾਸਤੇ ਵੀ ਲਾ ਗਏ ਆ। ਇਹਦੇ ਉੱਪਰ ਫੱਟੀਆਂ ਲਾ ਦਾਂਗੇ ਤਾਂ ਕਿ ਪਿਜਨਸ ਖੁੱਲ੍ਹੇ ਡੁੱਲੇ ਉੱਪਰ ਘੁੰਮਣ। ਜਾਲ ਦਾ ਦੋਸਤੋ ਬਹੁਤ ਫਾਇਦਾ। ਮੇਨ ਇਹਨਾਂ ਦਾ ਇਹ ਕਿ ਤੁਸੀਂ ਲੇਟ ਵੀ ਹੋ ਜਾਓ ਜਾਂ ਰਾਤ ਦਾ ਟਾਈਮ ਆ, ਆਪਣਾ ਜਾਲ ਖੋਲ੍ਹਿਆ, ਕਬੂਤਰਾਂ ਨੂੰ ਦਾਣਾ ਪਾਣੀ ਪਾਇਆ ਤੇ ਚਲੋ ਜੀ। ਛੋਟਾ ਜਿਹਾ ਵਲੋਗ ਬਣਾਇਆ ਆਪਾਂ ਤੇ ਬਾਕੀ ਦੱਸਿਓ ਜਾਲ ਕਿਵੇਂ ਲੱਗਾ। ਬਾਕੀ ਕਲਰ ਕਰਾਂਗੇ, ਕਲਰ ਦੇ ਨਾਲ ਹੋਰ ਲੁੱਕ ਨਿਕਲ ਆਊਗੀ ਇਹਦੀ, ਤੇ ਉਹ ਵੀ ਆਪਾਂ ਵਲੋਗ ਜਦੋਂ ਬਣਾਵਾਂਗੇ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ। ਤੇ ਐ ਓਕੇ ਰਿਪੋਰਟ। ਬਾਕੀ ਰਹਿ ਗਈ ਛੱਤ ਦੀ ਸਫਾਈ, ਉਹ ਵੀ ਆਪਾਂ ਐਤਵਾਰ ਵਾਲੇ ਦਿਨ ਕਰ ਦੇਣੀ ਚੰਗੀ ਤਰ੍ਹਾਂ। ਤੇ ਪੇਂਟ ਦਾ ਕੰਮ ਵੀ ਕੱਲ੍ਹ ਜਾਂ ਪਰਸੋਂ ਕਰ ਦੇਣਾ। ਤੇ ਬਾਕੀ ਦੱਸੋ ਕਮੈਂਟ ਬਾਕਸ 'ਚ ਕਿਵੇਂ ਦਾ ਲੱਗਾ ਜਾਲ ਆਪਣਾ।